ਇਹ ਕਹਾਣੀ ਦੀਪ ਭੈਣ ਦੀ ਹੈ। ਉਸ ਨੇ ਆਪਣੀ ਨਾਦਾਨੀ ਨੂੰ ਸਾਡੇ ਨਾਲ ਸਾਂਝਾ ਕੀਤਾ। ਉਹਨਾਂ ਦੀ ਜ਼ੁਬਾਨੀ ਤੁਹਾਡੇ ਸਾਹਮਣੇ ਹੈ। ਮੇਰਾ ਨਾਂ ਦੀਪ ਆ ਤੇ ਅਸੀਂ ਦੋ ਭੈਣ ਭਰਾ ਸੀ। ਮੇਰਾ ਭਰਾ ਵਿਆਹਿਆ ਹੋਇਆ ਸੀ ਤੇ ਮੇਰੇ ਭਰਾ ਦੇ ਦੋ ਬੱਚੇ ਵੀ ਨੇ। ਇਸ ਕਰਕੇ ਘਰ ਦੇ ਚਾਹੁੰਦੇ ਸੀ ਕਿ ਹੁਣ ਦੀਪ ਦਾ ਵਿਆਹ ਕਰ ਦਈਏ, ਕਿਉਂਕਿ ਮੈਂ ਪੜ੍ਹਾਈ ਵਿੱਚ ਬਿਲਕੁਲ ਵੀ ਹੁਸ਼ਿਆਰ ਨਹੀਂ ਸੀ। ਮੇਰੀ ਭੂਆ ਚਾਹੁੰਦੀ ਸੀ ਕਿ ਮੈਂ ਪੜ੍ਹ ਲਵਾਂ, ਪਰ ਮੇਰੇ ਘਰ ਦੇ ਕਹਿ ਦਿੰਦੇ ਸੀ ਕਿ ਇਹ ਪੜ੍ਹਦੀ ਤਾਂ ਹੈ ਨਹੀਂ। ਇਸ ਕਰਕੇ ਉਹਨਾਂ ਨੇ ਮੈਨੂੰ ਪੜ੍ਹਨੋਂ ਹਟਾ ਲਿਆ। ਮੈਨੂੰ ਘਰ ਦੇ ਕੰਮਾਂ ਦਾ ਵੀ ਘੱਟ ਹੀ ਸ਼ੌਂਕ ਸੀ। ਮੇਰੀ ਮਾਂ ਮੈਨੂੰ ਹਮੇਸ਼ਾ ਗਾਲ੍ਹਾਂ ਦਿੰਦੀ ਰਹਿੰਦੀ ਸੀ ਕਿ ਤੂੰ ਕਿਸੇ ਪਾਸੇ ਵੀ ਆਪਣਾ ਮਨ ਨਹੀਂ ਲਾਉਂਦੀ, ਬਸ ਘੁੰਮਣ ਫਿਰਨ ਦਾ ਹੀ ਮੈਨੂੰ ਬਹੁਤ ਸ਼ੌਂਕ ਰਹਿੰਦਾ ਸੀ। ਮੇਰੀਆਂ ਇਹਨਾਂ ਗੱਲਾਂ 'ਤੇ ਹੀ ਮੇਰੀ ਮਾਂ ਖਿਝ ਜਾਂਦੀ ਸੀ ਤੇ ਮੇਰੀ ਭੂਆ ਮੇਰਾ ਬੜਾ ਮੋਹ ਕਰਦੀ ਸੀ। ਮੇਰੀ ਮਾਂ ਨੂੰ ਮੇਰੇ ਖਿਲਾਫ ਕੁਝ ਵੀ ਨਹੀਂ ਸੀ ਕਹਿਣ ਦਿੰਦੀ। ਭੂਆ ਮੈਨੂੰ ਆਪਣੇ ਨਾਲ ਆਪਣੇ ਸਹੁਰੇ ਪਿੰਡ ਲੈ ਗਈ। ਭੂਆ ਕਹਿਣ ਲੱਗੀ ਸੀ ਕਿ ਉੱਥੇ ਮੈਂ ਇਸ ਨੂੰ ਸਾਰੇ ਕੰਮ ਸਿਖਾ ਦੂੰਗੀ। ਜਦੋਂ ਮੈਂ ਭੂਆ ਨਾਲ ਉਹਨਾਂ ਦੇ ਸਹੁਰੇ ਪਿੰਡ ਆਈ ਤਾਂ ਉੱਥੇ ਮੇਰਾ ਘੱਟ ਹੀ ਜੀਅ ਲੱਗਦਾ ਸੀ, ਕਿਉਂਕਿ ਉੱਥੇ ਮੇਰੀ ਕੋਈ ਵੀ ਸਹੇਲੀ ਨਹੀਂ ਸੀ। ਪਰ ਭੂਆ ਮੈਨੂੰ ਆਪਣੇ ਆਂਢ ਗੁਆਂਢ ਵਿੱਚ ਲੈ ਜਾਂਦੀ ਸੀ। ਭੂਆ ਦੇ ਪਿੰਡ ਸਿਲਾਈ ਸੈਂਟਰ ਖੁੱਲ੍ਹ ਗਿਆ। ਭੂਆ ਨੇ ਸਲਾਹ ਕੀਤੀ ਕਿ ਦੀਪ ਨੂੰ ਵੀ ਸਿਲਾਈ ਸਿਖਾ ਦਿੰਦੇ ਹਾਂ, ਨਾਲੇ ਇਸ ਦਾ ਸਮਾਂ ਲੰਘ ਜਾਊਗਾ। ਮੈਂ ਵੀ ਹਾਂ ਕਰ ਦਿੱਤੀ ਸੀ ਕਿ ਠੀਕ ਆ ਭੂਆ ਜੀ। ਨਾਲ ਹੀ ਇੱਕ ਗੁਆਂਢ ਦੀ ਕੁੜੀ ਸੀ, ਅਸੀਂ ਦੋਨੋਂ ਸੈਂਟਰ ਜਾਣ ਲੱਗੀਆਂ ਅਤੇ ਉਸ ਤੋਂ ਬਾਅਦ ਉਸ ਕੁੜੀ ਨੂੰ ਵੀ ਘੱਟ ਹੀ ਇੰਟਰਸਟ ਸੀ। ਸਿਲਾਈ ਸੈਂਟਰ ਵਿੱਚੋਂ ਆ ਕੇ ਅਸੀਂ ਉਹਨਾਂ ਦੇ ਘਰ ਦੋਵੇਂ ਜਣੀਆਂ ਤਿਆਰ ਹੁੰਦੀਆਂ, ਕਦੇ ਕੁਝ ਕਰਦੀਆਂ ਤੇ ਕਦੇ ਕੁਝ। ਭੂਆ ਮੈਨੂੰ ਘਰ ਉਡੀਕਦੀ ਰਹਿੰਦੀ ਸੀ। ਇੱਕ ਦਿਨ ਜਦੋਂ ਭੂਆ ਨੂੰ ਪਤਾ ਲੱਗਾ ਕਿ ਮੈਂ ਉਹਨਾਂ ਦੇ ਘਰੇ ਇੰਨਾ ਟਾਈਮ ਲਾ ਦਿੰਦੀ ਹਾਂ, ਤਾਂ ਭੂਆ ਨੇ ਮੈਨੂੰ ਬਹੁਤ ਗਾਲ੍ਹਾਂ ਦਿੱਤੀਆਂ। ਮੈਨੂੰ ਕਹਿਣ ਲੱਗੀ, ਤੇਰੀ ਮਾਂ ਸੱਚੀ ਕਹਿੰਦੀ ਆ ਕਿ ਤੇਰਾ ਕੋਈ ਪਤਾ ਨਹੀਂ ਤੂੰ ਕਿੱਥੇ ਖੜ੍ਹ ਜਾਵੇਂ। ਤੈਨੂੰ ਇਹ ਨਹੀਂ ਪਤਾ ਕਿ ਭੂਆ ਮੇਰੀ ਫਿਕਰ ਕਰਦੀ ਹੋਊ। ਮੈਂ ਭੂਆ ਦੀਆਂ ਬਹੁਤ ਮਿੰਨਤਾਂ ਕੀਤੀਆਂ ਕਿ ਤੂੰ ਮੇਰੇ ਘਰੇ ਨਾ ਦੱਸੀਂ, ਨਹੀਂ ਤਾਂ ਮੈਨੂੰ ਮਾਂ ਗਾਲ੍ਹਾਂ ਕੱਢੂਗੀ। ਭੂਆ ਮੇਰਾ ਪਿਆਰ ਕਰਦੀ ਸੀ, ਇਸ ਕਰਕੇ ਮੇਰੀ ਹਰ ਗੱਲ ਮੰਨ ਲੈਂਦੀ ਸੀ। ਇੱਕ ਦਿਨ ਭੂਆ ਦੇ ਘਰ ਪਿੰਡ ਵਿੱਚੋਂ ਇੱਕ ਔਰਤ ਆਈ। ਮੈਂ ਉਸ ਸਮੇਂ ਘਰ ਦੇ ਕੰਮ ਕਰ ਰਹੀ ਸੀ। ਉਹ ਮੇਰੀ ਭੂਆ ਨੂੰ ਪੁੱਛਣ ਲੱਗੀ, ਇਹ ਕੁੜੀ ਕੌਣ ਆ? ਤਾਂ ਮੇਰੀ ਭੂਆ ਨੇ ਦੱਸਿਆ ਕਿ ਮੇਰੀ ਭਤੀਜੀ ਆ। ਉਸ ਨੇ ਮੈਨੂੰ ਕੰਮ ਕਰਦੀ ਵੇਖ ਭੂਆ ਤੋਂ ਆਪਣੇ ਮੁੰਡੇ ਲਈ ਮੇਰਾ ਰਿਸ਼ਤਾ ਮੰਗ ਲਿਆ। ਉਸ ਔਰਤ ਦੇ ਦੋ ਮੁੰਡੇ ਸੀ, ਦੋਨੋਂ ਹੀ ਅਜੇ ਕੁਆਰੇ ਸੀ। ਉਹ ਕਹਿਣ ਲੱਗੀ, ਮੇਰਾ ਵੱਡਾ ਮੁੰਡਾ ਬੜਾ ਸੋਹਣਾ ਸੁਨੱਖਾ ਤੇ ਲੰਬਾ ਲੰਜਾ ਵੀ ਆ, ਉਸ ਦੇ ਲਈ ਮੈਂ ਰਿਸ਼ਤਾ ਲਵਾਂਗੀ, ਕਿਉਂਕਿ ਸਾਨੂੰ ਤਾਂ ਘਰ ਦਾ ਕੰਮ ਕਰਨ ਵਾਲੀ ਕੁੜੀ ਚਾਹੀਦੀ ਆ। ਤੇ ਭੂਆ ਨੇ ਦੱਸਿਆ ਕਿ ਇਹ ਤਾਂ ਘੱਟ ਪੜ੍ਹੀ ਹੋਈ ਆ। ਤਾਂ ਕਹਿਣ ਲੱਗੀ, ਕੋਈ ਚੱਕਰ ਨਹੀਂ, ਮੇਰਾ ਮੁੰਡਾ ਵੀ ਘੱਟ ਹੀ ਪੜ੍ਹਿਆ ਹੋਇਆ। ਮੈਨੂੰ ਵਿਆਹ ਦੀ ਗੱਲ ਸੁਣ ਕੇ ਬੜਾ ਹੀ ਚਾਅ ਚੜ੍ਹ ਗਿਆ ਸੀ, ਕਿਉਂਕਿ ਮੈਨੂੰ ਹਾਰ ਸ਼ਿੰਗਾਰ ਲਾਉਣ ਦਾ ਬੜਾ ਸ਼ੌਂਕ ਸੀ। ਇਸ ਕਰਕੇ ਮੈਂ ਵਿਆਹ ਦੇ ਸੁਪਨੇ ਲੈਣੇ ਸ਼ੁਰੂ ਕਰ ਦਿੱਤੇ। ਭੂਆ ਨੇ ਗੱਲ ਮੇਰੇ ਮਾਂ-ਪਿਓ ਨਾਲ ਕੀਤੀ ਤੇ ਉਹ ਕਹਿਣ ਲੱਗੇ ਕਿ ਇਸ ਨੂੰ ਵਿਆਹ ਦੀ ਕੀ ਸਮਝ ਆ। ਭੂਆ ਉਹਨਾਂ ਨੂੰ ਕਹਿਣ ਲੱਗੀ, ਇਸ ਨੂੰ ਵਿਆਹ ਦਾ ਪੂਰਾ ਚਾਅ, ਉਹ ਤਾਂ ਵਿਆਹ ਲਈ ਮੰਨ ਵੀ ਗਈ ਆ, ਹੁਣ ਤੁਸੀਂ ਵੀ ਹਾਂ ਕਰ ਦਿਓ। ਭੂਆ ਨੇ ਮੇਰੇ ਮਾਂ-ਬਾਪ ਨੂੰ ਦੱਸਿਆ ਕਿ ਜੋ ਮੁੰਡੇ ਦੀ ਮਾਂ ਬੜੀ ਸਾਊ ਆ, ਉਸ ਨੇ ਇਸ ਨੂੰ ਬੜਾ ਖੁਸ਼ ਰੱਖਣਾ। ਆਪਣੀ ਧੀ ਤੋਂ ਵੀ ਜ਼ਿਆਦਾ ਉਹ ਇਸ ਨੂੰ ਪਿਆਰ ਕਰੂਗੀ।
ਕਿਉਂਕਿ ਉਹ ਘਰ ਦੇ ਸਾਰੇ ਕੰਮ ਕਰ ਲੈਂਦੀ ਹੈ। ਇਸ ਨੂੰ ਕੰਮ ਕਰਨ ਦੀ ਵੀ ਘੱਟ ਹੀ ਲੋੜ ਪਊਗੀ। ਇਸ ਕਰਕੇ ਮੈਂ ਤੁਹਾਨੂੰ ਇਸ ਰਿਸ਼ਤੇ ਲਈ ਜ਼ੋਰ ਪਾ ਰਹੀ ਹਾਂ। ਜੇ ਕਿਤੇ ਹੋਰ ਇਸ ਦਾ ਰਿਸ਼ਤਾ ਕਰ ਦਿੱਤਾ ਤੇ ਸੱਸ ਚਲਾਕ ਟੱਕਰ ਗਈ ਤਾਂ ਇਸ ਦਾ ਤਾਂ ਕੰਮ ਖਰਾਬ ਹੋ ਜਾਣਾ। ਮੇਰੀ ਮਾਂ ਕਹਿਣ ਲੱਗੀ, ਗੱਲ ਤਾਂ ਤੇਰੀ ਵੀ ਸਹੀ ਆ, ਇਸ ਨੂੰ ਹੋਰ ਕਿਸੇ ਨੇ ਕਿੱਥੇ ਰੱਖਣਾ, ਕਿਉਂਕਿ ਇਹ ਜ਼ਿੰਮੇਵਾਰੀ ਨਾਲ ਕੰਮ ਹੀ ਨਹੀਂ ਕਰਦੀ। ਇਹ ਤਾਂ ਕਹੇ ਕਹਾਏ ਤੋਂ ਥੋੜ੍ਹਾ ਬਹੁਤਾ ਹੀ ਕਰਦੀ ਆ। ਇਸ ਤਰ੍ਹਾਂ ਘਰਦਿਆਂ ਨੇ ਸਲਾਹ ਬਣਾ ਕੇ ਉਸ ਮੁੰਡੇ ਦਾ ਘਰ-ਬਾਰ ਦੇਖ ਲਿਆ। ਮੈਨੂੰ ਆਪਣੇ ਨਾਲ ਵਾਪਸ ਪਿੰਡ ਲੈ ਗਏ, ਕਿਉਂਕਿ ਭੂਆ ਕਹਿੰਦੀ ਸੀ ਕਿ ਜੇ ਆਪਣੀ ਗੱਲ ਬਣ ਗਈ ਤਾਂ ਫੇਰ ਲੋਕੀ ਕਹਿਣਗੇ ਕਿ ਕੁੜੀ ਤਾਂ ਇੱਥੇ ਹੀ ਫਿਰਦੀ ਹੁੰਦੀ ਸੀ। ਇਸ ਕਰਕੇ ਤੁਸੀਂ ਇਸ ਨੂੰ ਆਪਣੇ ਨਾਲ ਹੀ ਲੈ ਜਾਓ। ਮੈਂ ਆਪਣੇ ਪਿੰਡ ਚਲੀ ਗਈ ਤੇ ਮੈਨੂੰ ਮੁੰਡੇ ਦੀ ਫੋਟੋ ਵਿਖਾਈ ਦਿੱਤੀ। ਮੁੰਡਾ ਗੋਰੇ ਰੰਗ ਦਾ ਸੀ। ਮੁੰਡੇ ਨੂੰ ਵੀ ਉਸ ਦੇ ਘਰਦਿਆਂ ਨੇ ਮੇਰੀ ਫੋਟੋ ਵਿਖਾ ਦਿੱਤੀ। ਮੁੰਡੇ ਨੂੰ ਵੀ ਮੈਂ ਪਸੰਦ ਕਰਦੀ ਸੀ। ਇਸ ਤਰ੍ਹਾਂ ਹੀ ਸਾਡੇ ਘਰ ਆ ਕੇ ਉਹ ਮੈਨੂੰ ਸ਼ਗਨ ਪਾ ਗਈ। ਭੂਆ ਬੜੀ ਖੁਸ਼ ਸੀ ਕਿ ਮੇਰੇ ਪਿੰਡ ਹੀ ਦੀਪ ਦਾ ਰਿਸ਼ਤਾ ਹੋ ਗਿਆ, ਕਿਉਂਕਿ ਸ਼ੁਰੂ ਤੋਂ ਹੀ ਭੂਆ ਮੇਰਾ ਹੀ ਮੋਹ ਕਰਦੀ ਸੀ। ਜਿਸ ਨਾਲ ਮੇਰਾ ਰਿਸ਼ਤਾ ਪੱਕਾ ਹੋਇਆ, ਉਸ ਮੁੰਡੇ ਦਾ ਨਾਂ ਹਰਪ੍ਰੀਤ ਸੀ। ਇਹ ਮੇਰਾ ਫੋਨ ਨੰਬਰ ਮੰਗਦਾ ਸੀ, ਪਰ ਘਰਦਿਆਂ ਨੇ ਨਾ ਦਿੱਤਾ, ਕਿਉਂਕਿ ਘਰਦਿਆਂ ਨੂੰ ਮੇਰੇ 'ਤੇ ਯਕੀਨ ਹੀ ਨਹੀਂ ਸੀ। ਘਰਦੇ ਕਹਿੰਦੇ ਸੀ ਕੀ ਪਤਾ ਮੁੰਡੇ ਨੂੰ ਫੋਨ 'ਤੇ ਕੀ ਕਹਿ ਦੇਵੇ, ਤੇ ਫਿਰ ਉਹ ਥੋੜ੍ਹੇ ਟਾਈਮ ਬਾਅਦ ਹੀ ਸਾਡਾ ਦੋਨਾਂ ਦਾ ਵਿਆਹ ਕਰ ਦਿੱਤਾ। ਘਰਦਿਆਂ ਨੇ ਮੈਨੂੰ ਬੜਾ ਸਮਾਨ ਦਿੱਤਾ ਸੀ। ਮੇਰਾ ਸਹੁਰਾ ਪਰਿਵਾਰ ਠੀਕ ਹੀ ਸੀ। ਉਹਨਾਂ ਦਾ ਪੁਰਾਣਾ ਜਿਹਾ ਘਰ ਸੀ। ਜਿਸ ਦਿਨ ਮੇਰੀ ਸੁਹਾਗ ਰਾਤ ਸੀ, ਉਸ ਦਿਨ ਮੇਰਾ ਘਰ ਵਾਲਾ ਲੇਟ ਹੀ ਕਮਰੇ ਵਿੱਚ ਆਇਆ ਤੇ ਮੈਨੂੰ ਕਹਿਣ ਲੱਗਾ ਕਿ ਮੈਂ ਬਹੁਤ ਲੇਟ ਹੋ ਗਿਆ, ਬਾਹਰ ਥੋੜ੍ਹਾ ਕੰਮ ਸੀ। ਤੇ ਕਹਿਣ ਲੱਗਾ, ਤੁਸੀਂ ਥੱਕ ਗਏ ਹੋਵੋਗੇ, ਹੁਣ ਸੌਂ ਜਾਓ। ਇੰਨੀ ਗੱਲ ਕਹਿ ਕੇ ਉਹ ਸੌਂ ਗਿਆ ਤੇ ਮੈਂ ਉੱਠ ਕੇ ਕੱਪੜੇ ਬਦਲ ਕੇ ਸੌਂ ਗਈ। ਅਗਲੀ ਸਵੇਰ ਮੈਨੂੰ ਮੇਰੇ ਘਰ ਵਾਲੇ ਨੇ ਜਗਾ ਦਿੱਤਾ ਸੀ। ਕਹਿਣ ਲੱਗਾ ਕਿ ਆਪਾਂ ਮੱਥਾ ਟੇਕਣ ਜਾਣਾ ਤੇ ਮੇਰੇ ਨਾਨਕੇ ਵੀ ਜਾਣਾ। ਮੇਰਾ ਤਾਂ ਇੰਨੀ ਸਵੇਰੇ ਨਹਾਉਣ ਨੂੰ ਦਿਲ ਵੀ ਨਹੀਂ ਸੀ ਕਰਦਾ। ਦਿਲ ਕਰਦਾ ਸੀ ਹੋਰ ਸੌਂ ਜਾਵਾਂ, ਪਰ ਮੇਰੀ ਮਾਂ ਨੇ ਮੈਨੂੰ ਕਿਹਾ ਸੀ ਉੱਥੇ ਛੇਤੀ ਉੱਠੀਂ। ਤੇ ਇੱਕ ਮੇਰੀ ਮਾਂ ਕਹਿੰਦੀ ਸੀ ਕਿ ਸਹੁਰੇ ਇਸ ਤਰੀਕੇ ਨਾਲ ਰਹਿਣਾ, ਤੇਰਾ ਕੋਈ ਲਾਂਭਾ ਨਾ ਆਵੇ। ਇਹ ਸਭ ਗੱਲਾਂ ਯਾਦ ਕਰਕੇ ਮੈਂ ਉੱਠ ਕੇ ਨਹਾਈ ਤੇ ਸੱਚ ਦੱਸਾਂ ਤਾਂ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਾ। ਅਸੀਂ ਨਾਨਕੇ ਪਿੰਡ ਚਲੇ ਗਏ। ਉੱਥੇ ਸਾਰਾ ਦਿਨ ਹਾਸਾ ਮਜ਼ਾਕ ਕੀਤਾ, ਬੜਾ ਦਿਲ ਲੱਗਾ ਹੋਇਆ ਸੀ। ਰੋਟੀ ਪਾਣੀ ਖਾਣ ਤੋਂ ਬਾਅਦ ਅਸੀਂ ਸ਼ਾਮਾਂ ਨੂੰ ਘਰ ਆ ਗਏ ਸੀ। ਮੈਂ ਵੇਖਿਆ ਮੇਰਾ ਦਿਓਰ, ਜਿਸ ਦਾ ਨਾਂ ਹਨੀ ਆ, ਉਹ ਆਪਣੇ ਕਮਰੇ ਵਿੱਚ ਬੈਠਾ ਸੀ ਤੇ ਵਾਰ-ਵਾਰ ਮੇਰੇ ਵੱਲ ਹੀ ਵੇਖ ਕੇ ਮੁਸਕਰਾ ਰਿਹਾ ਸੀ। ਉਸ ਦਾ ਕੱਦ ਥੋੜ੍ਹਾ ਜਿਹਾ ਛੋਟਾ ਸੀ, ਪਰ ਹੈ ਉਹ ਵੀ ਗੋਰਾ ਚਿੱਟਾ ਤੇ ਸੋਹਣਾ ਸੁਨੱਖਾ ਸੀ। ਉਹ ਵੀ ਮੈਨੂੰ ਭਾਬੀ ਭਾਬੀ ਕਹਿ ਕੇ ਮਜ਼ਾਕ ਕਰਦਾ ਰਹਿੰਦਾ। ਮੇਰੇ ਵੱਲ ਵੇਖ ਕੇ ਕਾਫੀ ਮੁਸਕਰਾਉਂਦਾ ਰਹਿੰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਮੈਨੂੰ ਆਪਣੇ ਭਰਾ ਦੇ ਵਿਆਹ ਦਾ ਬੜਾ ਚਾਅ। ਮੇਰੀ ਸੱਸ ਬੜੀ ਚੰਗੀ ਸੀ, ਉਹ ਮੈਨੂੰ ਕੋਈ ਕੰਮ ਨਹੀਂ ਸੀ ਕਰਨ ਦਿੰਦੀ। ਮੇਰੇ ਸਹੁਰੇ ਦੀ ਤਾਂ ਮੌਤ ਹੀ ਹੋ ਚੁੱਕੀ ਸੀ। ਮੈਂ ਉਸ ਘਰ ਵਿੱਚ ਬਹੁਤ ਖੁਸ਼ ਸੀ, ਪਰ ਮੇਰਾ ਘਰ ਵਾਲਾ ਮੇਰੇ ਲਾਗੇ ਨਹੀਂ ਸੀ ਲੱਗਦਾ। ਉਹ ਹਰ ਰਾਤ ਨੂੰ ਬਹਾਨਾ ਜਿਹਾ ਬਣਾਉਣ ਲੱਗ ਜਾਂਦਾ ਸੀ। ਨਹੀਂ ਤਾਂ ਨਵੇਂ-ਨਵੇਂ ਵਿਆਹੇ ਮੁੰਡਿਆਂ ਨੂੰ ਕਿੰਨਾ ਚਾਅ ਹੁੰਦਾ, ਪਰ ਉਸ ਨੂੰ ਕੋਈ ਚਾਅ ਨਹੀਂ ਸੀ ਤੇ ਨਾ ਹੀ ਉਹ ਮੇਰੇ ਕੋਲ ਬੈਠ ਕੇ ਕੋਈ ਗੱਲ ਕਰਦਾ। ਬਸ ਰਾਤਾਂ ਨੂੰ ਚੁੱਪ ਕਰਕੇ ਸੌਂ ਜਾਂਦਾ। ਮੈਨੂੰ ਹੱਥ ਤੱਕ ਨਹੀਂ ਸੀ ਲਾਉਂਦਾ। ਉਹ ਮੈਨੂੰ ਕੋਈ ਖੁਸ਼ੀ ਨਹੀਂ ਸੀ ਦਿੰਦਾ। ਮੈਂ ਉਸ ਦੇ ਨਾਲ ਬਿਲਕੁਲ ਵੀ ਖੁਸ਼ ਨਹੀਂ ਸੀ। ਇੱਕ ਦਿਨ ਮੈਂ ਉਸ ਦੇ ਨਾਲ ਬਿਲਕੁਲ ਕੋਲ ਹੀ ਪਈ ਸੀ ਤਾਂ ਕਹਿਣ ਲੱਗਾ, ਮੈਂ ਬਹੁਤ ਥੱਕਿਆ ਹੋਇਆ, ਮੈਨੂੰ ਤੰਗ ਨਾ ਕਰ। ਉਸ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਉਹ ਉੱਦਾਂ ਹੀ ਪਿਆ ਰਿਹਾ। ਮੈਨੂੰ ਬਹੁਤ ਗੁੱਸਾ ਆਉਂਦਾ ਸੀ ਕਿਉਂਕਿ ਮੇਰੇ ਮਨ ਵਿੱਚ ਬੜੇ ਚਾਅ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਸ ਦੇ ਦਿਲ ਵਿੱਚ ਕੋਈ ਫੀਲਿੰਗ ਹੀ ਨਾ ਹੋਵੇ, ਨਾ ਹੀ ਉਸ ਨੂੰ ਵਿਆਹ ਦਾ ਕੋਈ ਚਾਅ ਸੀ, ਬਸ ਉਹ ਸਾਰਾ ਦਿਨ ਕੰਮ ਕਰਦਾ ਰਹਿੰਦਾ ਸੀ। ਪਰ ਮੇਰਾ ਦਿਓਰ ਪੂਰੀ ਸ਼ੌਕੀਨੀ ਲਾ ਕੇ ਰੱਖਦਾ ਸੀ। ਇੱਕ ਦਿਨ ਕੀ ਹੋਇਆ, ਮੈਂ ਕੋਠੇ 'ਤੇ ਕੱਪੜੇ ਸੁੱਕਣੇ ਪਾ ਰਹੀ ਸੀ ਤਾਂ ਮੈਂ ਵੇਖਿਆ ਕਿ ਮੇਰਾ ਦਿਓਰ ਵਿਹੜੇ ਵਿੱਚ ਬੈਠਾ ਨਹਾ ਰਿਹਾ ਸੀ। ਜਦੋਂ ਮੈਂ ਵੇਖਿਆ, ਹੋਰ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ ਤੇ ਮੈਂ ਕਿੰਨਾ ਹੀ ਟਾਈਮ ਖੜ੍ਹੀ ਉਸ ਨੂੰ ਵੇਖਦੀ ਰਹੀ। ਮੇਰੇ ਮਨ ਵਿੱਚ ਉਸ ਦੇ ਲਈ ਇੱਕ ਅਜੀਬ ਜਿਹੇ ਭਾਵ ਆ ਗਏ। ਜਦੋਂ ਉਸ ਨੇ ਦੇਖਿਆ ਕਿ ਮੈਂ ਉਸ ਵੱਲ ਵੇਖ ਰਹੀ ਹਾਂ ਤਾਂ ਉਹ ਮੁਸਕਰਾਉਣ ਲੱਗ ਪਿਆ ਤੇ ਉੱਠ ਕੇ ਆਪਣੇ ਤੌਲੀਏ ਨਾਲ ਆਪਣੇ ਆਪ ਨੂੰ ਪੂੰਝਣ ਲੱਗਾ ਤੇ ਮੈਨੂੰ ਕਹਿਣ ਲੱਗਾ, ਭਾਬੀ, ਕੱਪੜੇ ਲਿਆ ਦਿਓ। ਮੈਂ ਵੀ ਉਸ ਦੇ ਮਾੜਾ ਜਿਹਾ ਕਹਿਣ 'ਤੇ ਉਸ ਦੇ ਕੱਪੜੇ ਅਲਮਾਰੀ 'ਚੋਂ ਕੱਢਣ ਲੱਗ ਪਈ। ਜਦੋਂ ਮੈਂ ਉਸ ਦੇ ਕਮਰੇ ਵਿੱਚ ਅਲਮਾਰੀ 'ਚੋਂ ਕੱਪੜੇ ਕੱਢ ਰਹੀ ਸੀ ਤਾਂ ਉਹ ਪਿੱਛੋਂ ਦੀ ਆ ਕੇ ਜਮਾਂ ਮੇਰੇ ਨਾਲ ਲੱਗ ਕੇ ਖੜ੍ਹ ਗਿਆ ਸੀ। ਜਦੋਂ ਮੇਰੇ ਨਾਲ ਲੱਗ ਕੇ ਖੜ੍ਹਾ ਤਾਂ ਮੇਰੇ ਦਿਲ ਵਿੱਚ ਅਜੀਬ ਜਿਹੀ ਫੀਲਿੰਗ ਆ ਗਈ ਸੀ। ਪਤਾ ਹੀ ਨਾ ਲੱਗਾ ਕਦੋਂ ਮੈਂ ਉਸ ਦੀਆਂ ਬਾਹਾਂ ਦੇ ਵਿੱਚ ਚਲੀ ਗਈ। ਉਸ ਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ। ਉਸ ਦਿਨ ਮੇਰਾ ਘਰ ਵਾਲਾ ਤੇ ਮੇਰੀ ਸੱਸ ਦੋਵੇਂ ਜਣੇ ਸ਼ਹਿਰ ਦਵਾਈ ਲੈਣ ਗਏ ਹੋਏ ਸੀ। ਮੇਰੇ ਦਿਓਰ ਨੇ ਕਮਰੇ ਦੀ ਕੁੰਡੀ ਲਾ ਦਿੱਤੀ ਤੇ ਬੱਤੀ ਕਰ ਦਿੱਤੀ ਬੰਦ। ਇੱਕ ਘੰਟਾ ਅਸੀਂ ਦੋਵੇਂ ਜਣੇ ਅੰਦਰ ਹੀ ਰਹੇ। ਉਸ ਨੇ ਮੈਨੂੰ ਇੰਨਾ ਕੁ ਜ਼ਿਆਦਾ ਖੁਸ਼ ਕੀਤਾ ਕਿ ਮੈਂ ਉਸ ਦੇ ਨਾਲ ਇੱਕ ਘੰਟਾ ਬੜੀ ਖੁਸ਼ੀ-ਖੁਸ਼ੀ ਬਿਤਾਇਆ ਤੇ ਮੈਨੂੰ ਵਧੀਆ ਵੀ ਲੱਗਾ। ਜੋ ਗੱਲ ਉਸ ਵਿੱਚ ਸੀ, ਮੇਰੇ ਘਰ ਵਾਲੇ ਵਿੱਚ ਉਹ ਗੱਲ ਨਹੀਂ ਸੀ, ਕਿਉਂਕਿ ਮੇਰਾ ਘਰ ਵਾਲਾ ਤਾਂ ਮੇਰੇ ਲਾਗੇ ਹੀ ਨਹੀਂ ਸੀ ਲੱਗਦਾ, ਉਹ ਤਾਂ ਬਸ ਪਰੇ-ਪਰੇ ਹੀ ਰਹਿੰਦਾ। ਇਸ ਕਰਕੇ ਹੁਣ ਮੈਨੂੰ ਦਿਓਰ ਚੰਗਾ ਲੱਗਣ ਲੱਗ ਗਿਆ ਸੀ ਅਤੇ ਮੈਂ ਉਸ ਨੂੰ ਇਹ ਗੱਲ ਜਦੋਂ ਦੱਸੀ ਤਾਂ ਕਹਿਣ ਲੱਗਾ ਕਿ ਮੈਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ, ਜਦੋਂ ਵੀ ਤੁਹਾਡਾ ਦਿਲ ਕਰੇ ਮੇਰੇ ਕੋਲ ਆਇਆ ਕਰੋ, ਮੈਂ ਤੁਹਾਨੂੰ ਪੂਰੀ ਤਸੱਲੀ ਕਰਾਂਗਾ। ਮੈਨੂੰ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ ਸੀ ਤੇ ਕਿਹਾ ਕਿ ਉਹ ਤਾਂ ਮੈਨੂੰ ਅੱਜ ਪਤਾ ਲੱਗ ਹੀ ਗਿਆ। ਮੈਂ ਉਸ ਨੂੰ ਕਿਹਾ ਕਿ ਤੂੰ ਘਰ ਵਿੱਚ ਕਿਸੇ ਕੋਲ ਵੀ ਇਹ ਗੱਲ ਨਾ ਕਰੀਂ। ਉਹ ਕਹਿਣ ਲੱਗਾ, ਮੈਂ ਪਾਗਲ ਹਾਂ ਜੋ ਮੈਂ ਇਹ ਗੱਲ ਕਿਸੇ ਕੋਲ ਕਰੂੰਗਾ? ਤੂੰ ਮੇਰੇ ਨਾਲ ਖੁਸ਼ ਰਹੀਂ ਤੇ ਮੈਂ ਵੀ ਤੇਰੇ ਨਾਲ ਖੁਸ਼ ਰਹੂੰਗਾ। ਫਿਰ ਇਸੇ ਤਰ੍ਹਾਂ ਹੀ ਸਾਡਾ ਕੰਮ ਚੱਲੀ ਜਾਂਦਾ ਸੀ। ਇੱਕ ਦਿਨ ਰਾਤ ਨੂੰ ਮੇਰਾ ਦਿਓਰ ਆਪਣੇ ਕਮਰੇ ਵਿੱਚ ਸੀ, ਮੇਰਾ ਘਰ ਵਾਲਾ ਵੀ ਘਰ ਹੀ ਸੀ। ਜਦੋਂ ਸੌਂ ਗਿਆ ਤਾਂ ਮੈਂ ਹੌਲੀ-ਹੌਲੀ ਉਸ ਦੇ ਕਮਰੇ 'ਚੋਂ ਬਾਹਰ ਨਿਕਲੀ ਤੇ ਆਪਣੇ ਕਮਰੇ 'ਚੋਂ ਨਿਕਲ ਕੇ ਮੈਂ ਵੇਖਿਆ ਕਿ ਉਹ ਸੌਂ ਰਿਹਾ ਸੀ ਅਤੇ ਮੈਂ ਬਹੁਤ ਹੌਲੀ-ਹੌਲੀ ਉਸ ਦੇ ਕਮਰੇ ਵਿੱਚ ਗਈ ਅਤੇ ਉਸ ਦੇ ਨਾਲ ਇੰਨੀ ਮਗਨ ਹੋ ਗਈ ਕਿ ਮੈਨੂੰ ਪਤਾ ਹੀ ਨਾ ਲੱਗਾ ਕਿ ਮੈਂ ਅੱਧੀ ਰਾਤ ਨੂੰ ਉਸ ਦੇ ਕਮਰੇ ਵਿੱਚ ਹੀ ਗੁਜ਼ਾਰ ਦਿੱਤੀ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਵੇਖਿਆ ਕਿ ਟਾਈਮ ਬਹੁਤ ਹੋ ਗਿਆ ਸੀ। ਮੈਂ ਛੇਤੀ-ਛੇਤੀ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ ਤੇ ਜਦੋਂ ਮੈਂ ਗਈ ਤਾਂ ਉੱਠ ਕੇ ਫੋਨ ਦੇਖ ਰਿਹਾ ਸੀ। ਮੈਂ ਤਾਂ ਬਹੁਤ ਡਰ ਗਈ ਸੀ, ਮੈਨੂੰ ਲੱਗਾ ਸੀ ਕਿ ਉਸ ਨੂੰ ਸਭ ਪਤਾ ਲੱਗ ਗਿਆ।
ਮੈਂ ਉਸ ਨੂੰ ਕੀ ਕਹਾਂਗੀ? ਫਿਰ ਮੈਂ ਉਸ ਨੂੰ ਕਿਹਾ, ਮੈਂ ਥੱਲੇ ਪਾਣੀ ਪੀਣ ਗਈ ਸੀ ਕਿਉਂਕਿ ਸਾਡਾ ਕਮਰਾ ਉੱਪਰ ਸੀ। ਪਰ ਮੇਰੇ ਘਰ ਵਾਲੇ ਨੇ ਕੁਝ ਵੀ ਨਾ ਕਿਹਾ। ਮੈਂ ਹੈਰਾਨ ਸੀ, ਉਸ ਨੂੰ ਕੋਈ ਫਰਕ ਹੀ ਨਹੀਂ ਸੀ ਪਿਆ। ਉਹ ਮੇਰੀ ਗੱਲ ਜ਼ਿਆਦਾ ਸੁਣਦਾ ਵੀ ਨਹੀਂ ਸੀ। ਉਸ ਨੂੰ ਕੋਈ ਮਤਲਬ ਨਹੀਂ ਸੀ ਕਿ ਮੈਂ ਇੰਨੀ ਰਾਤ ਕਿੱਥੇ ਗਈ ਸੀ, ਕਿਉਂਕਿ ਇੰਨੇ ਟਾਈਮ ਦੀ ਮੈਂ ਥੱਲੇ ਗਈ ਸੀ। ਪਤਾ ਨਹੀਂ ਉਹ ਕਦੋਂ ਦਾ ਉੱਠ ਗਿਆ ਸੀ, ਪਰ ਉਸ ਨੇ ਮੇਰੇ ਪਿੱਛੇ ਜਾ ਕੇ ਮੈਨੂੰ ਵੇਖਿਆ ਤੱਕ ਨਹੀਂ ਸੀ। ਹੁਣ ਮੈਂ ਵੀ ਕਦੇ ਉਸ ਦੇ ਨੇੜੇ ਨਹੀਂ ਸੀ ਹੋਈ। ਮੈਂ ਘਰ ਦਾ ਕੰਮ ਘੱਟ ਹੀ ਕਰਦੀ ਸੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਘੱਟ-ਘੱਟ ਕੰਮ ਕਰਿਆ ਹੋਇਆ ਸੀ। ਬਸ ਕਦੇ-ਕਦੇ ਮੇਰੀ ਸੱਸ ਦੇ ਕਹਿਣ 'ਤੇ ਥੋੜ੍ਹਾ ਬਹੁਤ ਕੰਮ ਕਰ ਦਿੰਦੀ ਸੀ। ਇੱਕ ਦਿਨ ਮੇਰੀ ਸੱਸ ਕਿਸੇ ਦੇ ਘਰ ਗਈ ਹੋਈ ਸੀ ਤੇ ਮੈਂ ਮੌਕੇ ਦਾ ਫਾਇਦਾ ਚੁੱਕਿਆ ਤੇ ਆਪਣੇ ਦਿਓਰ ਨਾਲ ਕਮਰੇ ਵਿੱਚ ਚਲੀ ਗਈ। ਜਦੋਂ ਮੈਂ ਕੱਪੜੇ ਠੀਕ ਕਰ ਰਹੀ ਸੀ ਤਾਂ ਮੈਂ ਵੇਖਿਆ ਉੱਪਰੋਂ ਮੇਰੀ ਸੱਸ ਆ ਗਈ। ਜਿਸ ਹਾਲਤ ਵਿੱਚ ਉਸ ਨੇ ਸਾਨੂੰ ਦੇਖਿਆ, ਮੇਰੀ ਸੱਸ ਨੂੰ ਸਭ ਪਤਾ ਲੱਗ ਗਿਆ ਸੀ। ਮੇਰਾ ਦਿਓਰ ਕੰਬਲ ਲੈ ਕੇ ਸੁੱਤਾ ਪਿਆ ਸੀ। ਉਹ ਜਾਣ-ਬੁੱਝ ਕੇ ਇਹ ਦਿਖਾ ਰਿਹਾ ਸੀ ਕਿ ਉਹ ਸੁੱਤਾ, ਪਰ ਮੇਰੀ ਸੱਸ ਮੇਰੀ ਬਾਂਹ ਫੜ ਕੇ ਮੈਨੂੰ ਦੂਜੇ ਕਮਰੇ ਵਿੱਚ ਲੈ ਗਈ ਤੇ ਕਹਿਣ ਲੱਗੀ, ਇਹ ਸਭ ਕੀ ਆ? ਪਹਿਲਾਂ ਤਾਂ ਮੈਂ ਚੁੱਪ ਕਰ ਗਈ ਤੇ ਫਿਰ ਮੈਂ ਆਪਣੀ ਸੱਸ ਨੂੰ ਸਭ ਕੁਝ ਦੱਸ ਦਿੱਤਾ। ਮੈਂ ਉਸ ਨੂੰ ਕਿਹਾ, ਜਦੋਂ ਤੁਹਾਡਾ ਮੁੰਡਾ ਨਾਮਰਦ ਸੀ ਤਾਂ ਤੁਸੀਂ ਉਸ ਦਾ ਵਿਆਹ ਹੀ ਕਿਉਂ ਕੀਤਾ? ਅੱਜ ਤੱਕ ਤੇਰਾ ਮੁੰਡਾ ਮੈਨੂੰ ਖੁਸ਼ੀ ਨਹੀਂ ਕਰ ਸਕਿਆ ਤੇ ਮੈਂ ਤਾਂ ਆਪਣੀ ਖੁਸ਼ੀ ਵੇਖਣੀ ਆ, ਵੱਡੇ ਨਾਲ ਨਹੀਂ ਤਾਂ ਛੋਟੇ ਨਾਲ ਹੀ ਸਹੀ। ਪਰ ਮੈਂ ਬਾਹਰ ਤਾਂ ਕੁਝ ਗਲਤ ਨਹੀਂ ਕੀਤਾ। ਮੈਂ ਤੇਰੇ ਘਰ ਵਿੱਚ ਹੀ ਜੋ ਕੀਤਾ, ਕਿਉਂਕਿ ਤੇਰਾ ਵੱਡਾ ਮੁੰਡਾ ਕਿਸੇ ਕਾਬਲ ਨਹੀਂ ਤੇ ਨਾ ਹੀ ਮੇਰੇ ਨਾਲ ਕਿਤੇ ਜਾਂਦਾ। ਉਹ ਰਾਤ ਨੂੰ ਮੇਰੇ ਤੋਂ ਸਾਈਡ ਹੋ ਕੇ ਪੈ ਜਾਂਦਾ। ਜੇ ਇਸ ਨੇ ਹੀ ਮੈਨੂੰ ਖੁਸ਼ੀ ਦਿੱਤੀ ਤਾਂ ਮੈਂ ਕੁਝ ਗਲਤ ਨਹੀਂ ਕੀਤਾ। ਤੇਰਾ ਵੱਡਾ ਮੁੰਡਾ ਕਿਸੇ ਕੰਮ ਦਾ ਨਹੀਂ। ਮੇਰੀ ਸੱਸ ਮੇਰੇ ਮੂੰਹ ਵੱਲ ਵੇਖ ਰਹੀ ਸੀ ਤੇ ਚੁੱਪ ਜਿਹਾ ਕਰਕੇ ਬੈਠ ਗਈ। ਕਹਿਣ ਲੱਗੀ, ਮੈਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਸੀ। ਉਸ ਦਿਨ ਤੋਂ ਬਾਅਦ ਮੁੜ ਕੇ ਮੇਰੀ ਸੱਸ ਨੇ ਮੈਨੂੰ ਮੇਰੇ ਦਿਓਰ ਕੋਲ ਜਾਣ ਤੋਂ ਕਦੇ ਵੀ ਨਹੀਂ ਰੋਕਿਆ, ਕਿਉਂਕਿ ਮੈਂ ਆਪਣੀ ਸੱਸ ਨੂੰ ਵੀ ਧਮਕੀ ਦੇ ਦਿੱਤੀ ਸੀ ਕਿ ਜੇ ਤੂੰ ਇੱਦਾਂ ਕਿਸੇ ਨੂੰ ਇਹ ਗੱਲ ਬਾਰੇ ਦੱਸਿਆ ਤਾਂ ਮੈਂ ਇਸ ਘਰ ਵਿੱਚ ਨਹੀਂ ਰਹਿਣਾ, ਕਿਉਂਕਿ ਤੁਸੀਂ ਧੋਖੇ ਨਾਲ ਮੇਰਾ ਵਿਆਹ ਕੀਤਾ, ਜਦ ਕਿ ਉਹ ਵਿਆਹ ਦੇ ਲਾਇਕ ਵੀ ਨਹੀਂ ਸੀ। ਹੁਣ ਸਾਡੇ ਘਰ ਵਿੱਚ ਸ਼ਰੇਆਮ ਇਹ ਸਭ ਚੱਲਦਾ ਸੀ ਤੇ ਮੈਂ ਸ਼ਰੇਆਮ ਆਪਣੀ ਮਰਜ਼ੀ ਕਰਦੀ ਸੀ ਤੇ ਆਪਣੀ ਸੱਸ ਦੇ ਸਾਹਮਣੇ ਹੀ ਆਪਣੇ ਦਿਓਰ ਕੋਲ ਬੈਠ ਜਾਂਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਵੀ ਸਾਫ਼ ਹੀ ਕਹਿ ਦਿੱਤਾ ਸੀ ਕਿ ਜਦੋਂ ਤੁਸੀਂ ਵਿਆਹ ਦੇ ਕਾਬਲ ਹੀ ਨਹੀਂ ਸੀ ਤਾਂ ਵਿਆਹ ਹੀ ਕਿਉਂ ਕਰਵਾਇਆ? ਤਾਂ ਕਹਿਣ ਲੱਗਾ, ਤੇਰੀ ਜ਼ਰੂਰਤ ਤਾਂ ਪੂਰੀ ਹੋਈ ਜਾਂਦੀ ਹੈ ਨਾ, ਬਸ ਠੀਕ ਆ। ਉਸ ਨੂੰ ਮੇਰੇ ਤੇ ਦਿਓਰ ਦੇ ਰਿਸ਼ਤੇ ਬਾਰੇ ਪਹਿਲਾਂ ਹੀ ਪਤਾ ਸੀ। ਕਹਿਣ ਲੱਗਾ, ਮੈਨੂੰ ਸਭ ਪਤਾ, ਬਸ ਮੈਂ ਕੁਝ ਬੋਲਿਆ ਨਹੀਂ ਕਿਉਂਕਿ ਜੋ ਮੇਰੇ ਵਿੱਚ ਕਮੀ ਆ ਉਹ ਮੈਂ ਕਿਸੇ ਨੂੰ ਬਾਹਰ ਨਹੀਂ ਦਿਖਾਉਣਾ ਚਾਹੁੰਦਾ। ਤੂੰ ਲੋਕਾਂ ਦੇ ਸਾਹਮਣੇ ਮੇਰੀ ਘਰਵਾਲੀ ਬਣ ਕੇ ਰਹਿ, ਬੇਸ਼ੱਕ ਤੇਰਾ ਜੋ ਦਿਲ ਕਰੇ ਤੂੰ ਉਹ ਕਰੀ ਜਾ। ਹੁਣ ਤਾਂ ਮੈਨੂੰ ਬਹੁਤ ਮੌਜ ਲੱਗ ਗਈ ਸੀ ਕਿਉਂਕਿ ਸਾਡੇ ਘਰ ਵਿੱਚ ਸਾਰਿਆਂ ਨੂੰ ਇਸ ਗੱਲ ਬਾਰੇ ਪਤਾ ਸੀ। ਫਿਰ ਮੇਰੀ ਸੱਸ ਇੱਕ ਦਿਨ ਬਿਮਾਰ ਹੋ ਗਈ ਅਤੇ ਉਹ ਮੈਨੂੰ ਕਹਿਣ ਲੱਗੀ ਕਿ ਅੱਜ ਰੋਟੀ ਤੂੰ ਬਣਾ ਲੈ, ਪਰ ਮੇਰੇ ਤੋਂ ਉੱਠਿਆ ਨਹੀਂ ਜਾਂਦਾ ਸੀ। ਮੈਨੂੰ ਰੋਟੀ ਬਣਾਉਣੀ ਵੀ ਨਹੀਂ ਸੀ ਆਉਂਦੀ ਤੇ ਔਖੀ ਲੱਗਦੀ ਸੀ। ਮੈਂ ਆਪਣੀ ਸੱਸ ਦੀਆਂ ਮਿੰਨਤਾਂ ਕੀਤੀਆਂ ਕਿ ਤੁਸੀਂ ਆਪ ਹੀ ਬਣਾ ਲਓ, ਪਰ ਮੇਰਾ ਦਿਓਰ ਮੈਨੂੰ ਕਹਿਣ ਲੱਗਾ ਕਿ ਜਾ ਕੇ ਕਮਰੇ 'ਚ ਆਰਾਮ ਕਰ, ਮੈਂ ਰੋਟੀ ਬਣਾਉਣਾ। ਉਸ ਨੇ ਰੋਟੀ ਬੜੀ ਵਧੀਆ ਬਣਾਈ। ਮੈਂ ਹੈਰਾਨ ਹੋ ਗਈ ਸੀ ਕਿ ਉਸ ਨੂੰ ਘਰ ਦਾ ਕੰਮ ਵੀ ਆਉਂਦਾ ਸੀ। ਮੇਰੀ ਸੱਸ ਨੇ ਮੇਰੇ ਪੇਕਿਆਂ ਨੂੰ ਬੁਲਾ ਲਿਆ ਸੀ ਤੇ ਜਦੋਂ ਉਹ ਆਏ ਤਾਂ ਮੈਨੂੰ ਬਹੁਤ ਹੀ ਡਰ ਲੱਗ ਰਿਹਾ ਸੀ, ਪਰ ਮੇਰੀ ਸੱਸ ਨੇ ਉਹਨਾਂ ਨੂੰ ਕੁਝ ਨਾ ਕਿਹਾ।
ਅਤੇ ਉਹਨਾਂ ਦੇ ਸਾਹਮਣੇ ਇੱਕ ਹੀ ਗੱਲ ਕੀਤੀ ਕਿ ਮੇਰਾ ਵੱਡਾ ਮੁੰਡਾ ਨਾਮਰਦ ਹੈ, ਇਸ ਕਰਕੇ ਮੈਂ ਆਪਣੀ ਨੂੰਹ ਨੂੰ ਆਪਣੇ ਘਰ ਵਿੱਚ ਹੀ ਰੱਖਣਾ ਚਾਹੁੰਦੀ ਹਾਂ ਅਤੇ ਮੈਂ ਇਸ ਨੂੰ ਆਪਣੇ ਮੁੰਡੇ ਦੇ ਬਿਠਾਉਣਾ ਚਾਹੁੰਦੀ ਹਾਂ। ਫਿਰ ਮੇਰੇ ਘਰਦਿਆਂ ਨੇ ਵੀ ਕੀ ਕਹਿਣਾ ਸੀ, ਉਹ ਮੰਨ ਗਏ ਅਤੇ ਮੈਨੂੰ ਮੇਰੇ ਦਿਓਰ ਦੇ ਨਾਲ ਬਿਠਾ ਦਿੱਤਾ। ਹੁਣ ਮੈਨੂੰ ਤਾਂ ਹੋਰ ਵੀ ਮੌਜਾਂ ਲੱਗ ਗਈਆਂ ਸੀ। ਮੈਂ ਸੋਚ ਰਹੀ ਸੀ ਕਿ ਦਿਓਰ ਦੇ ਨਾਲ ਹੁਣ ਸਾਰੀ ਉਮਰ ਵਧੀਆ ਗੁਜ਼ਾਰਾਂਗੀ। ਫਿਰ ਮੈਂ ਪ੍ਰੈਗਨੈਂਟ ਹੋ ਗਈ ਅਤੇ ਮੇਰੇ ਪਹਿਲਾ ਬੱਚਾ ਮੁੰਡਾ ਹੀ ਹੋਇਆ। ਸਾਰੇ ਘਰ ਦੇ ਵਿੱਚ ਬਹੁਤ ਖੁਸ਼ੀ ਸੀ। ਪਰ ਮੇਰੇ ਦਿਲ ਵਿੱਚ ਇੱਕ ਗੱਲ ਹੈ ਕਿ ਇਹ ਫੈਸਲਾ ਮੈਂ ਸਹੀ ਕੀਤਾ ਸੀ? ਜੋ ਨਾਦਾਨੀ ਮੈਂ ਕੀਤੀ, ਕੀ ਉਹ ਕਰਨੀ ਚਾਹੀਦੀ ਸੀ? ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਜੋ ਦੀਪ ਨੇ ਤੁਹਾਨੂੰ ਆਪਣੀ ਜ਼ਬਾਨੀ ਦੱਸੀ। ਜੇਕਰ ਕਹਾਣੀ ਵਧੀਆ ਲੱਗੀ ਹੋਏ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਆਪਾਂ ਫੇਰ ਮਿਲਾਂਗੇ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਕਹਾਣੀਆਂ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।